ਲੱਭਦਾ ਫਿਰੇ ਮੈਂ ਤੇਰਾ ਕੀ ਖੋ ਗਿਆ?
ਤੇਰੀ ਮਾਂ ਦੀ ਤਲਾਸ਼ੀ ਲੈਣੀ, ਬਾਪੂ ਸਾਡਾ ਗੁੰਮ ਹੋ ਗਿਆ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਮੈਂ ਤੇਰਾ ਕੀ ਖੋ ਗਿਆ?
ਕੁੰਡਾ ਖੁੱਲਦਾ ਸੀ, ਤੈਨੂੰ ਨਹੀਂ ਸੀ ਦੀਂਹਦਾ।
ਵੇ ਮੈਨੂੰ ਕੀ ਪਤਾ ਸੀ?
ਨਾ ਤੈਨੂੰ ਪਹਿਲਾਂ ਨਾ ਸੀ ਦੀਂਹਦਾ ਹੈ? ਤੈਨੂੰ ਨਹੀਂ ਸੀ ਪਤਾ ਜਦੋਂ ਤੇਰੀ ਮਾਂ ਆਉਂਦੀ ਹੁੰਦੀ ਸੀ?
ਉਹ ਤਾਂ ਮੈਨੂੰ ਮਿਲਣ ਆਉਂਦੀ ਸੀ।
ਤੈਨੂੰ ਮਿਲਣ ਕਿੱਥੇ ਆਉਂਦੀ ਸੀ? ਜਾਂਦੀ ਸੀ ਤੂੜੀ ਵਾਲੇ ਘਰੇ, ਸਾਡੇ ਬਾਪੂ ਨੂੰ ਮਿਲ ਜਾਂਦੀ ਸੀ। ਖ- ਖੀਰ ਪਾ ਕੇ ਫਿਰ ਥਾਲੀ ਦੇ ਵਿੱਚ ਰੱਖ ਦਿੰਦੀ ਸੀ। ਥਾਲੀ ਦੇ ਵਿੱਚ ਫਿਰ ਦੋ ਚਮਚੇ ਰੱਖ ਦਿੰਦੀ ਸੀ, ਇੱਕ ਸਾਡੇ ਬਾਪੂ ਜੀ ਵਾਲਾ ਚਮਚਾ, ਦੂਜਾ ਬਾਪੂ ਦੇ ਸੌਦੇ ਪੱਤੇ ਵਾਲਾ ਚਮਚਾ।
ਅੜ ਗਈ ਕਿਹੜੇ ਵੇਲੇ ਅੱਖ ਉਸ ਪਾਪੀਆਂ ਦੀ ਲੜ ਗਈ। ਰੱਬ ਜਾਣੇ ਖੌਰੇ ਕਿਵੇਂ ਕੁੰਡੀ ਅੜ ਗਈ। ਕਿਹੜੇ ਵੇਲੇ ਅੱਖ ਉਸ ਪਾਪੀਆਂ ਦੀ ਲੜ ਗਈ।
ਉਹ ਭੈੜੀ ਗੱਲ ਚਮਕੀਲੇ ਨੂੰ ਵੀ ਕਹਿਣੀ ਨੀ, ਬੁੜਾ ਸਾਡਾ ਕਿੱਥੇ ਖੋ ਗਿਆ?
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਮੈਂ ਤੇਰਾ ਕੀ ਖੋ ਗਿਆ?
ਉਹ ਭਗਵਾਨ ਨੇ ਬਾਪੂ ਨੂੰ ਸੀ ਨਿੱਤ ਸਮਝਾਈਦਾ, ਸਾਕ ਕਬੀਲੇ ਵਿੱਚ ਬਹੁਤਾ ਨਹੀਂ ਹੋ ਜਾਈਦਾ। ਭਗਵਾਨ ਨੇ ਬਾਪੂ ਨੂੰ ਸੀ ਨਿੱਤ ਸਮਝਾਈਦਾ, ਸਾਕ ਕਬੀਲੇ ਵਿੱਚ ਬਹੁਤਾ ਨਹੀਂ ਹੋ ਜਾਈਦਾ। ਉਹ ਪੈ ਗਈ ਕੰਦਰੀ ਜੁਦਾਈ ਸਾਨੂੰ ਸਹਿਣੀ ਨੀ, ਬੁੜਾ ਸਾਡਾ ਕਿੱਥੇ ਖੋ ਗਿਆ?
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਮੈਂ ਤੇਰਾ ਕੀ ਖੋ ਗਿਆ?
ਉਹ ਤੇਰੀ ਮਾਂ ਦੀ ਤਲਾਸ਼ੀ ਲੈਣੀ ਨੀ, ਬਾਪੂ ਸਾਡਾ ਗੁੰਮ ਹੋ ਗਿਆ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਮੈਂ ਤੇਰਾ ਕੀ ਖੋ ਗਿਆ?